ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ। ਵਾਹਿਗੁਰੂ ਜੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਜਪੁਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੋਈ ਹੈ, ਜੋ 34 ਪੌੜੀਆਂ ਤੱਕ ਆਪਾਂ ਵਿਆਖਿਆ ਕਰ ਚੁੱਕੇ ਹਾਂ। 35 ਅਤੇ 36 ਪੌੜੀ ਜਿਹੜੀਆਂ ਹੈਗੀਆਂ ਪੌੜੀਆਂ, ਉਹਦੀ ਅੱਜ ਵਿਆਖਿਆ ਕਰਨੀ ਹੈ ਆਪਾਂ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਧਰਮ ਖੰਡ ਕਾ ਏਹੋ ਧਰਮ, ਗਿਆਨ ਖੰਡ ਕਾ ਆਖੈ ਕਰਮ। ਗੁਰੂ ਮਹਾਰਾਜ ਇੱਥੇ ਇਸ ਪੰਕਤੀਆਂ ਵਿੱਚ ਦੱਸਦੇ ਕਿ ਧਰਮ ਖੰਡ ਦਾ ਇਹ ਕਰਤੱਵ ਹੈ ਕਿ ਜੋ ਉੱਪਰ ਦੱਸਿਆ ਗਿਆ, ਜੋ ਪਹਿਲਾਂ ਵਾਲੀਆਂ ਪੌੜੀਆਂ ਵਿੱਚ ਦੱਸਿਆ ਗਿਆ, ਉਹ ਧਰਮ ਖੰਡ ਦਾ ਕਰਤੱਵ ਹੈ। ਗਿਆਨ ਖੰਡ ਕਾ ਆਖਿਆ ਕਰਮ, ਗਿਆਨ ਖੰਡ ਦਾ ਉਹ ਕਰਤੱਵ ਹੈ ਜੋ ਅਗਲੀਆਂ ਤੁਕਾਂ ਵਿੱਚ, ਅਗਲੀਆਂ ਪੰਕਤੀਆਂ ਵਿੱਚ ਦੱਸਿਆ ਜਾਊਗਾ। ਕੇਤੇ ਪਉਣ ਪਾਣੀ ਵਸੰਤਰ, ਕੇਤੇ ਕਾਣ ਮਹੇਸ਼। ਅਕਾਲ ਪੁਰਖ ਨੇ, ਆਪ ਸਭ ਨੂੰ ਪਤਾ ਕਿ ਅਕਾਲ ਪੁਰਖ ਨੇ ਸਾਰਾ ਕੁਝ ਰਚਿਆ ਤੇ ਅਕਾਲ ਪੁਰਖ ਦੀ ਰਚਨਾ ਅਨੁਸਾਰ ਬਹੁਤ ਇੱਥੇ ਕਈ ਪ੍ਰਕਾਰ ਦੇ ਪੌਣ, ਹਵਾ, ਪਾਣੀ, ਬਸੰਤਰ, ਅਗਨੀਆਂ ਹਨ। ਕੇਤੇ ਕਾਣ ਮਹੇਸ਼, ਬਹੁਤ ਇੱਥੇ ਅਣਗਿਣਤ ਬੇਅੰਤ ਇੱਥੇ ਸ਼ਿਵ ਹਨ। ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇ ਵੇਸ। ਅਕਾਲ ਪੁਰਖ ਵੱਲੋਂ ਕਈ ਬ੍ਰਹਮਾ ਪੈਦਾ ਕੀਤੇ ਜਾ ਸਕਦੇ ਹਨ, ਜਿਨ੍ਹਾਂ ਦੇ ਬਹੁਤ ਸਾਰੇ ਰੂਪ, ਰੰਗ ਰੂਪ ਹਨ। ਕੇਤਿਆ ਕਰਮ ਭੂਮੀ ਮੇਰ, ਕੇਤੇ ਕੇਤੇ ਧੂਪ ਦੇਸ। ਅਕਾਲ ਪੁਰਖ ਦੀ ਰਚਨਾ ਇਹੋ ਜਿਹੀ ਹੈ ਜਿਸ ਨਾਲ ਬੇਅੰਤ ਧਰਤੀਆਂ, ਬੇਅੰਤ ਮੇਰੂ ਪਰਬਤ ਤੇ ਧਰੂ ਭਗਤ ਤੇ ਉਹਨਾਂ ਦੇ ਦੇਸ਼ ਹੋ ਸਕਦੇ ਹਨ। ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ। ਬੇਅੰਤ ਇੰਦਰ ਦੇਵਤਾ, ਬੇਅੰਤ ਚੰਦਰਮਾ, ਬੇਅੰਤ ਸੂਰਜ ਤੇ ਬੇਅੰਤ ਭਵਨ ਚੱਕਰ ਹਨ।
ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ। ਬੇਅੰਤ ਸਿੱਧ ਹਨ, ਬੇਅੰਤ ਬੁੱਧ ਹਨ, ਬੁੱਧ ਅਵਤਾਰ ਹਨ ਤੇ ਬੇਅੰਤ ਹੀ ਨਾਥ ਹਨ ਤੇ ਬੇਅੰਤ ਦੇਵੀਆਂ ਦੇ ਪਹਿਰਾਵੇ ਹਨ। ਕਿ ਅਕਾਲ ਪੁਰਖ ਨੇ ਜੋ ਗੁਰੂ ਮਹਾਰਾਜ ਨੇ ਇਹ ਰਚਨਾ ਕੀਤੀ ਹੈ ਕੁਦਰਤ ਦੀ, ਉਹਦੇ ਵਿੱਚ ਨਾ ਬੇਅੰਤ ਦੀ ਬਹੁਤ ਸਾਰੀਆਂ ਧਰਤੀਆਂ ਨੇ, ਇਹ ਦੱਸਿਆ ਇੱਥੇ ਇਹਨਾਂ ਪੰਕਤੀਆਂ ਦੇ ਵਿੱਚ, ਤੇ ਬੇਅੰਤ ਹੀ ਦੇਵਤੇ ਹਨ। ਜਿਵੇਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨਾ ਬਗਦਾਦ ਦੇ ਵਿੱਚ ਜਦੋਂ ਗਏ ਸੀਗੇ ਆਪਣੀਆਂ ਉਦਾਸੀਆਂ ਦੇ ਦੌਰਾਨ, ਤਾਂ ਉਹਨਾਂ ਨੇ ਉੱਥੇ ਸ਼ਬਦ ਕੀਰਤਨ ਜਦੋਂ ਕੀਤਾ ਸੀਗਾ ਕਿ ਲੱਖ ਅਗਾਸਾਂ ਪਤਾਲ, ਜਦੋਂ ਇਹ ਕੀਰਤਨ ਉਹ ਕਰ ਰਹੇ ਸੀਗੇ ਤਾਂ ਜਿਹੜੇ ਉੱਥੋਂ ਦੇ ਫਕੀਰ ਸੀਗੇ, ਜਿਹੜੇ ਆਪਣੇ ਮੁਸਲਿਮ ਧਰਮ ਨਾਲ ਸੰਬੰਧਿਤ ਸੀਗੇ, ਇਸਲਾਮ ਧਰਮ ਦੇ ਨਾਲ ਸੰਬੰਧਿਤ ਸੀਗੇ, ਤਾਂ ਉਹ ਉਹਨਾਂ ਤੱਕ ਜਦੋਂ ਬਗਦਾਦ ਦੇ ਵਿੱਚ ਗੁਰੂ ਮਹਾਰਾਜ ਨੇ ਇਹ ਭਾਈ ਮਰਦਾਨਾ ਨੇ ਰਬਾਬ ਵਜਾਈ ਤੇ ਗੁਰੂ ਮਹਾਰਾਜ ਨੇ ਇਹ ਕੀਰਤਨ ਕੀਤਾ, ਤਾਂ ਉਹਨਾਂ ਫਕੀਰਾਂ ਦੇ ਜਦੋਂ ਕੰਨ ਦੇ ਵਿੱਚ ਆਵਾਜ਼ ਪਈ ਕਿ ਲੱਖ ਅਗਾਸਾਂ ਪਤਾਲ, ਕਿ ਇਹ ਕੌਣ ਕੀਰਤਨ ਕਰ ਰਿਹਾ ਹੈ, ਇਹ ਕਿਸ ਤਰ੍ਹਾਂ ਦਾ ਕੀਰਤਨ ਹੋ ਰਿਹਾ ਹੈ। ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਹੋਏ ਹੈ ਤੇ ਉਹ ਜਿਹੜੇ ਪਤਾਲ ਲੋਕ ਹੈ ਉਹਨਾਂ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਦੱਸ ਰਹੇ ਆ, ਤਾਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਤੇ ਵਿਰੋਧ ਦੇ ਵਿੱਚ ਉਹ ਕਹਿੰਦੇ ਕਿ ਜਿਹੜੇ ਸਾਡੇ ਹਜ਼ਰਤ ਮੁਹੰਮਦ ਕਹਿ ਕੇ ਗਏ ਹੈ ਕਿ ਜਿਹੜੇ ਪਤਾਲ ਹੈ ਉਹ ਸਿਰਫ 14 ਨੇ, ਠੀਕ ਹੈ, ਕਿ ਤੇ ਜਿਸ ਤਰ੍ਹਾਂ ਤੁਸੀਂ ਲੱਖ ਲੱਖ ਕਹਿ ਰਹੇ ਹੋ, ਇਹਦੇ ਮੁਤਾਬਕ ਜਿਹੜੇ ਸਾਡੇ ਹਜ਼ਰਤ ਮੁਹੰਮਦ ਸੀਗੇ ਉਹ ਗਲਤ ਨੇ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਉਹ ਵੀ ਗਲਤ ਨਹੀਂ ਹੈ, ਜੇ ਉਹਨਾਂ ਨੇ 14 ਕਹੇ ਹੈ ਤਾਂ ਉਹ ਵੀ ਗਲਤ ਨਹੀਂ ਹੈ, ਤੇ ਜੇ ਮੈਂ ਲੱਖਾਂ ਦੀ ਗੱਲ ਕਰ ਰਿਹਾ ਤਾਂ ਮੈਂ ਵੀ ਗਲਤ ਨਹੀਂ ਹਾਂ, ਕਿਉਂਕਿ ਜੋ ਬਾਣੀ ਗੁਰੂ ਨਾਨਕ ਦੇਵ ਜੀ ਉੱਥੇ ਕੀਰਤਨ ਕਰ ਰਹੇ ਸੀਗੇ ਤਾਂ ਉਹ ਵਾਹਿਗੁਰੂ ਜੀ ਉਹ ਧੁਰ ਦੀ ਬਾਣੀ ਸੀ, ਅਕਾਲ ਪੁਰਖ ਦੀ ਬਾਣੀ ਸੀਗੀ ਉਹ। ਤਾਂ ਵਾਹਿਗੁਰੂ ਜੀ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਜਿਹੜੇ ਤੁਹਾਡੇ ਹਜ਼ਰਤ ਮੁਹੰਮਦ ਸੀਗੇ ਉਹਨਾਂ ਨੂੰ 14 ਦਿਖਾਈ ਦਿੱਤੇ, ਉਹ ਵੀ ਸਹੀ ਆਪਦੀ ਜਗ੍ਹਾ ਤੇ, ਮੈਨੂੰ ਲੱਖਾਂ ਦਿਖਾਈ ਦੇ ਰਹੇ ਆ ਤੇ ਮੈਂ ਵੀ ਆਪਦੀ ਜਗ੍ਹਾ ਸਹੀ ਹਾਂ। ਤੇ ਉਸੇ ਤਰ੍ਹਾਂ ਵਾਹਿਗੁਰੂ ਜੀ ਇਹਨਾਂ ਪੰਕਤੀਆਂ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਲੱਖਾਂ ਬ੍ਰਹਮਾ ਨੇ, ਲੱਖਾਂ ਦੇ ਦੇਵੀ ਦੇਵਤੇ, ਲੱਖਾਂ ਜਿਹੜੀਆਂ ਧਰਤੀਆਂ ਨੇ, ਸਮੁੰਦਰ ਨੇ।
ਅਗਲੀ ਪੰਕਤੀ ਹੈ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਅਕਾਲ ਪੁਰਖ ਦੀ ਰਚਨਾ ਵਿੱਚ ਬੇਅੰਤ ਦੇਵਤੇ, ਦੈਂਤ, ਬੇਅੰਤ ਮੁਨੀ ਹਨ। ਕੇਤੇ ਰਤਨ ਸਮੁੰਦ, ਬੇਅੰਤ ਪ੍ਰਕਾਰ ਦੇ ਰਤਨ ਤੇ ਰਤਨਾਂ ਦੇ ਸਮੁੰਦਰ ਹਨ, ਅਣਗਿਣਤ ਹਨ। ਅਣਗਿਣਤ ਇੱਥੇ ਦੈਂਤ ਰਾਖਸ਼ ਹਨ ਅਣਗਿਣਤ। ਕੇਤੀਆ ਖਾਣੀ, ਕੇਤਿਆ ਬਾਣੀ, ਕੇਤੇ ਪਾਤ ਨਰਿੰਦ। ਜੀਵਨ ਰਚਨਾ ਦੀਆਂ ਬੇਅੰਤ ਖਾਣੀਆਂ ਹਨ, ਦੀਆਂ ਬੋਲੀਆਂ, ਉਹਨਾਂ ਜਿਹੜੀਆਂ ਬੇਅੰਤ ਖਾਣੀਆਂ ਹਨ, ਉਹਨਾਂ ਦੀਆਂ ਬੋਲੀਆਂ ਵੀ ਅਲੱਗ-ਅਲੱਗ ਹਨ। ਕੇਤੇ ਪਾਤ ਨਰਿੰਦ, ਬੇਅੰਤ ਬਾਣੀਆਂ ਹਨ, ਬੇਅੰਤ ਪਾਤਸ਼ਾਹ ਤੇ ਰਾਜੇ ਹਨ ਇੱਥੇ। ਕੇਤਿਆ ਸੂਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਗੁਰੂ ਨਾਨਕ ਦੇਵ ਜੀ ਇੱਥੇ ਫਰਮਾਉਂਦੇ ਕਿ ਬੇਅੰਤ ਪ੍ਰਕਾਰ ਦੇ ਗਿਆਨ ਹਨ ਜੋ ਜੀਵ ਮਨ ਦੁਆਰਾ ਲਗਾਏ ਜਾਂਦੇ ਹਨ। ਬੇਅੰਤ ਸੇਵਕ ਹਨ ਇੱਥੇ। ਤੇ ਜੋ ਅਕਾਲ ਪੁਰਖ ਨੇ ਇਸ ਕੁਦਰਤ ਦੀ ਰਚਨਾ ਕੀਤੀ ਹੈ, ਕੁਦਰਤ ਦੀ ਖੇਡ ਹੈ ਜੋ ਬੇਅੰਤ ਵੀ ਕਿਸੇ ਤਰ੍ਹਾਂ ਵੀ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ ਗਾ। ਜੇਕਰ ਕਿਸੇ ਇਨਸਾਨ ਨੇ ਉਹਦਾ ਅੰਤ ਪਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹ ਬਾਅਦ ਵਿੱਚ ਪਛਤਾਉਂਦਾ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਡ ਆਨੰਦ। ਗਿਆਨ ਖੰਡ ਦੇ ਵਿੱਚ ਗਿਆਨ ਬਲਵਾਨ ਹੁੰਦਾ ਹੈਗਾ। ਤਿੱਥੈ ਨਾਦ ਬਿਨੋਦ ਕੋਡ ਆਨੰਦ। ਇਸ ਅਵਸਥਾ ਵਿੱਚ ਸਭ ਰਾਗਾਂ, ਤਮਾਸ਼ਿਆਂ ਤੇ ਕੌਤਕਾਂ ਦਾ ਸਵਾਦ ਆ ਜਾਂਦਾ ਹੈ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਏ ਬਹੁਤ ਅਨੂਪ। ਉਦਮ ਅਵਸਥਾ ਦੀ ਗੁਰੂ ਨਾਨਕ ਦੇਵ ਜੀ ਇੱਥੇ ਫਰਮਾਉਂਦੇ ਕਿ ਜੋ ਉਦਮ ਅਵਸਥਾ ਹੈ, ਉਹਦੀ ਬਣਾਵਟ ਹੈ, ਉਹਦੀ ਬਹੁਤ ਜ਼ਿਆਦਾ ਸੁੰਦਰਤਾ ਦੱਸੀ ਗਈ ਹੈ ਇੱਥੇ। ਤਿੱਥੈ ਘਾੜਤ ਘੜੀਏ ਬਹੁਤ ਅਨੂਪ। ਇਸ ਅਵਸਥਾ ਵਿੱਚ ਨਵੀਂ ਘਾੜਤ ਦੇ ਕਾਰਨ ਮਨ ਬਹੁਤ ਸੋਹਣਾ ਘੜਿਆ ਜਾਂਦਾ ਹੈ, ਮਨ ਅੰਦਰੋਂ ਅੰਦਰੀ ਸੋਹਣਾ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਸ ਨਾਲ? ਅਕਾਲ ਪੁਰਖ ਨਾਲ ਮਿਲ ਕੇ। ਤਾ ਕੀਆ ਗਲਾ ਕਥਿਆ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਹੁਣ ਇੱਥੇ ਗੁਰੂ ਮਹਾਰਾਜ ਫਰਮਾਉਂਦੇ ਕਿ ਅਕਾਲ ਪੁਰਖ ਦੀ ਜਿਹੜੀ ਇਹ ਖੇਡ ਹੈ, ਇਹ ਜੋ ਕੁਦਰਤ ਨੇ ਖੇਡ ਰਚੀ ਹੈ, ਜੇਕਰ ਉਸ ਦਾ ਕੋਈ ਲੇਖਾ ਜੋਖਾ ਕਰਦਾ ਹੈ, ਜੇਕਰ ਕੋਈ ਉਹਦੇ ਬਾਰੇ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨੂੰ ਬਾਅਦ ਵਿੱਚ ਪਛਤਾਉਣਾ ਪੈਂਦਾ, ਕਿਉਂਕਿ ਅਕਾਲ ਪੁਰਖ ਤੋਂ ਉੱਪਰ ਵਾਹਿਗੁਰੂ ਜੀ ਕੁਛ ਵੀ ਨਹੀਂ ਹੈ। ਅਕਾਲ ਪੁਰਖ ਸਭ ਤੋਂ ਉੱਪਰ ਜੀ ਹੈ ਤੇ ਵਾਹਿਗੁਰੂ ਜੀ ਉਹਦਾ ਲੇਖਾ ਜੋਖਾ ਆਪਾਂ ਨਹੀਂ ਕਰ ਸਕਦੇ, ਆਪਣੇ ਹੱਥ ਵਿੱਚ ਨਹੀਂ ਹੈ। ਜੋ ਗੁਰੂ ਮਹਾਰਾਜ ਦਾ ਹੁਕਮ ਹੈ, ਹੁਕਮ ਅਨੁਸਾਰ ਵਾਹਿਗੁਰੂ ਜੀ ਧਰਤੀ ਚੱਲ ਰਹੀ ਹੈ, ਹੁਕਮ ਅਨੁਸਾਰ ਹੀ ਆਪਾਂ ਜਿਵੇਂ ਇੱਕ ਮਿੱਟੀ ਦੇ ਪੁਤਲੇ ਹਾਂ, ਹੁਕਮ ਅਨੁਸਾਰ ਹੀ ਹੋ ਰਿਹਾ ਸਾਰਾ ਕੁਛ।
ਤਿੱਥੈ ਘੜੀਐ ਸੂਰਤ ਮਤ ਮਨ ਬੁੱਧ। ਉਸ ਮਿਹਨਤ ਵਾਲੀ ਅਵਸਥਾ ਵਿੱਚ ਮਨੁੱਖ ਦੀ ਸੂਰਤ ਤੇ ਮਨ ਘੜੀ ਜਾਂਦੀ ਹੈ, ਭਾਵ ਸੂਰਤ ਮਤ ਉੱਚੀ ਹੋ ਜਾਂਦੀ ਹੈ। ਤਿੱਥੈ ਘੜੀਐ ਸੁਰਾ ਸਿਧਾ ਕੀ ਸੁਧ। ਇਸ ਨਾਲ ਮਨ ਜਾਗਰਿਤ ਹੋ ਜਾਂਦਾ ਹੈ। ਸਰਮਖੰਡ ਵਿੱਚ ਦੇਵਤਿਆਂ ਤੇ ਸਿੱਧਾਂ ਵਾਲੀ ਅਕਲ ਮਨੁੱਖ ਦੇ ਅੰਦਰ ਬਣ ਜਾਂਦੀ ਹੈ। ਜੇਕਰ ਅਕਾਲ ਪੁਰਖ ਨਾਲ ਆਪਾਂ ਮਿਲਦੇ ਹਾਂ ਤਾਂ ਮਨ ਜਿਹੜਾ ਆਪਣਾ ਜਾਗਰੂਕ ਹੋ ਜਾਂਦਾ ਹੈਗਾ। ਤੇ ਮਨ ਜਾਗਰੂਕ ਵਾਹਿਗੁਰੂ ਜੀ ਕਿਵੇਂ ਹੁੰਦਾ ਹੈਗਾ ਕਿ ਜਿਵੇਂ ਆਪਾਂ ਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਹੈ ਕਿ ਆਪਾਂ ਦੁਨੀਆ ਤੇ ਕੀ ਕਰਨ ਆਏ ਹਾਂ, ਗੁਰਬਾਣੀ ਆਪਾਂ ਨੂੰ ਕੀ ਸਮਝਾਉਂਦੀ ਹੈ। ਗੁਰਬਾਣੀ ਇੱਕ ਅਟੱਲ ਸੱਚਾਈ ਹੈ, ਜੀਵਨ ਆਪਾਂ ਨੂੰ ਦੱਸਦੀ ਹੈ ਕਿਸ ਤਰ੍ਹਾਂ ਆਪਾਂ ਜਿਉਣਾ। ਗ੍ਰਹਿਸਤੀ ਜੀਵਨ ਨੂੰ ਲੈ ਕੇ ਅਕਾਲ ਪੁਰਖ ਦਾ ਨਾਮ ਕਿਸ ਤਰ੍ਹਾਂ ਧਿਆਉਣਾ, ਬਾਣੀ ਦੇ ਵਿੱਚ ਸਭ ਕੁਝ ਦੱਸਿਆ ਗਿਆ। ਜਿਹੜੀਆਂ ਗ੍ਰਹਿਸਤੀ ਜੀਵਨ ਦੀਆਂ ਜ਼ਿੰਮੇਵਾਰੀਆਂ ਉਹ ਕਿਸ ਤਰ੍ਹਾਂ ਆਪਾਂ ਨਿਭਾਉਣੀਆਂ ਨੇ, ਆਪਣੇ ਸੁਭਾਅ ਨੂੰ ਕਿਸ ਤਰ੍ਹਾਂ ਰੱਖਣਾ ਗਾ ਵਾਹਿਗੁਰੂ ਜੀ, ਕਿਸੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ, ਸਾਰਾ ਕੁਝ ਵਾਹਿਗੁਰੂ ਜੀ ਗੁਰਬਾਣੀ ਦੇ ਵਿੱਚ ਦੱਸਿਆ ਗਿਆ। ਜੇਕਰ ਆਪਾਂ ਵਾਹਿਗੁਰੂ ਜੀ ਅਕਾਲ ਪੁਰਖ ਦਾ ਨਾਮ ਧਿਆਉਂਦੇ ਹਾਂ ਔਰ ਪਾਠ ਪੂਜਾ ਆਪਾਂ ਵੱਧ ਤੋਂ ਵੱਧ ਕਰਦੇ ਹਾਂ, ਪਰ ਜੋ ਪਾਠ ਪੂਜਾ ਬਾਣੀ ਦੇ ਵਿੱਚ ਜੋ ਦੱਸਿਆ ਗਿਆ ਉਹਦੇ ਅਨੁਸਾਰ ਆਪਾਂ ਨਹੀਂ ਚੱਲਦੇ, ਤਾਂ ਵਾਹਿਗੁਰੂ ਜੀ ਗੁਰਬਾਣੀ ਫਿਰ ਪਾਠ ਪੂਜਾ ਕਰਨ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਗਾ, ਇੰਨੀ ਅਹਿਮੀਅਤ ਨਹੀਂ ਰਹਿ ਜਾਂਦੀ ਪਾਠ ਪੂਜਾ ਦੀ। ਕਿਉਂਕਿ ਗੁਰਬਾਣੀ ਆਪਾਂ ਨੂੰ ਦੱਸਦੀ ਹੈ ਵਾਹਿਗੁਰੂ ਜੀ ਕਿ ਆਪਾਂ ਸਚਾਈ ਤੇ ਚੱਲੀਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਛੱਡੀਏ। ਜਿਵੇਂ ਕਿ ਜੇਕਰ ਮੰਨ ਲਓ ਕੋਈ ਪਾਠ, ਮੰਨ ਲਓ ਕੋਈ 25 ਪਾਠ ਕਰਕੇ ਚੌਂਕੜਾ 25 ਪਾਠਾਂ ਦਾ ਲਾ ਕੇ ਜਪਜੀ ਸਾਹਿਬ ਦਾ ਉੱਠਦਾ, ਜਾ ਕੇ ਕਿਸੇ ਦੀ ਚੁਗਲੀ ਕਰਦਾ, ਤਾਂ ਵਾਹਿਗੁਰੂ ਜੀ ਸੰਤ ਮਹਾਤਮਾ ਕਹਿੰਦੇ ਕਿ ਜਿਹੜੇ ਉਹ ਪਾਠ ਕਰਕੇ ਆਉਂਦਾ ਗਾ ਉਹਦੇ ਤੇ ਮਤਲਬ ਉਹਦਾ ਸਫਾਇਆ ਹੋ ਜਾਂਦਾ ਹੈਗਾ। ਤਾਂ ਬਾਣੀ ਆਪਾਂ ਨੂੰ ਵਾਹਿਗੁਰੂ ਜੀ ਇਹ ਸਿਖਾਉਂਦੀ ਹੈ ਕਿ ਆਪਾਂ ਕਿਸ ਤਰ੍ਹਾਂ ਚੱਲਣਾ, ਕਿਸ ਤਰ੍ਹਾਂ ਵਾਹਿਗੁਰੂ ਜੀ ਆਪਣਾ ਸੁਭਾਅ ਰੱਖਣਾ। ਤੇ ਵਾਹਿਗੁਰੂ ਜੀ ਜਿਹੜਾ ਵੀ ਕੋਈ ਭੈਣ ਭਰਾ ਬਾਣੀ ਨਾਲ ਜੁੜ ਜਾਂਦਾ ਹੈਗਾ, ਸਭ ਬਾਣੀ ਨਾਲ ਜਦੋਂ ਵਾਹਿਗੁਰੂ ਜੀ ਕੋਈ ਜੁੜਦਾ ਹੈਗਾ ਤਾਂ ਸਭ ਤੋਂ ਪਹਿਲਾਂ ਚੇਂਜਸ ਆਪਣੇ ਵਿੱਚ ਇਹ ਆਉਂਦਾ ਕਿ ਆਪਣਾ ਮਨ ਜਿਹੜਾ ਹੁੰਦਾ ਨਾ ਉਹ ਬੜੀ ਨਿਮਰਤਾ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ, ਇਕੱਲਾਪਣ ਜ਼ਿਆਦਾ ਚੰਗਾ ਲੱਗਦਾ ਹੈਗਾ। ਤੇ ਵਾਹਿਗੁਰੂ ਜੀ ਜੇਕਰ ਕੋਈ ਕਿਸੇ ਇਨਸਾਨ ਦੇ ਵਿੱਚ ਨਿਮਰਤਾ ਨਹੀਂ ਆਉਂਦੀ ਤਾਂ ਵਾਹਿਗੁਰੂ ਜੀ ਉਹ ਬਾਣੀ ਨਾਲ ਅੰਦਰੋਂ ਨਹੀਂ ਜੁੜਦਾ ਗਾ। ਕਿਉਂਕਿ ਬਾਣੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਇਹੀ ਸਿਖਾਉਂਦੀ ਹੈ, ਅਕਾਲ ਪੁਰਖ ਦਾ ਨਾਮ ਵਾਹਿਗੁਰੂ ਜੀ ਇਹੀ ਸਿਖਾਉਂਦਾ ਕਿ ਆਪਾਂ ਆਪਣੇ ਆਪ ਦੇ ਵਿੱਚ ਨਿਮਰਤਾ ਕਰੀਏ। ਤੇ ਜੇਕਰ ਆਪਾਂ ਨਿਮਰਤਾ ਨਹੀਂ ਕਰਦੇ ਤਾਂ ਫਿਰ ਸਮਝ ਲਓ ਵਾਹਿਗੁਰੂ ਜੀ ਆਪਾਂ ਦਿਲੋਂ ਬਾਣੀ ਨਹੀਂ ਪੜ੍ਹ ਰਹੇ, ਅੰਦਰਲਾ ਆਪਣਾ ਜਿਹੜਾ ਮਨ ਉਹ ਬਾਣੀ ਨਹੀਂ ਪੜ੍ਹ ਰਿਹਾ ਗਾ।
ਤਾਂ ਵਾਹਿਗੁਰੂ ਜੀ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਅੱਜ 36 ਪੌੜੀਆਂ ਤੱਕ ਵਿਆਖਿਆ ਕਰ ਚੁੱਕੇ ਹਾਂ ਸ਼੍ਰੀ ਜਪੁਜੀ ਸਾਹਿਬ ਦੀ। ਇਸੇ ਤਰ੍ਹਾਂ ਗੁਰੂ ਮਹਾਰਾਜ ਕਿਰਪਾ ਕਰਨ, ਅੱਗੇ ਵੀ ਆਪਾਂ ਬਾਣੀ ਦੀ ਜਿਹੜੀ ਵਿਆਖਿਆ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।